Greater Vancouver Realtors ਦਾ ਕਹਿਣਾ ਹੈ ਕਿ ਖੇਤਰ ਦੇ ਵਿੱਚ ਪਿਛਲੇ ਮਹੀਨੇ ਘਰਾਂ ਦੀ ਵਿਕਰੀ ਇੱਕ ਸਾਲ ਪਹਿਲਾਂ ਨਾਲੋਂ ਪੰਜ ਫੀਸਦੀ ਘਟ ਗਈ ਹੈ। ਬੇਸ਼ੱਕ ਹੀ ਨਵੀਂ ਸੂਚੀਆਂ ਦੀ ਗਿਣਤੀ ਦੇ ਵਿੱਚ ਵੀਹ ਫੀਸਦੀ ਦੀ ਉਛਾਲ ਵੀ ਦੇਖੀ ਗਈ ਹੈ। ਰੀਅਲ ਅਸਟੇਟ ਬਾਡੀ ਦਾ ਕਹਿਣਾ ਹੈ ਕਿ ਪਿਛਲੇ ਮਹੀਨੇ ਮਾਰਕੀਟ ਦੇ ਵਿੱਚ ਕੁੱਲ ਵਿਕਰੀ ਦੋ ਹਜ਼ਾਰ ਤਿੰਨ ਸੌ ਤੇਤੀ ਸੀ, ਜਦੋਂ ਕਿ ਨਵੀਂ ਸੂਚੀ ਪੰਜ ਹਜ਼ਾਰ ਪੰਜ ਸੌ ਸਤਾਨਵੇਂ ਤੱਕ ਪਹੁੰਚ ਗਈ ਸੀ। ਮੈਟਰੋ Vancouver ਦੇ ਵਿੱਚ ਸਾਰੀਆਂ ਰਿਹਾਇਸ਼ੀ ਜਾਇਦਾਦਾਂ ਦੇ ਲਈ ਕੰਪੋਜ਼ਿਟ ਬੈਂਚਮਾਰਕ ਕੀਮਤ ਲਗਭਗ ਡਾਲਰ ਇੱਕ ਦਸ਼ਮਲਵ ਦੋ ਮਿਲੀਅਨ ਸੀ ਔਰ ਇਹ ਪਿਛਲੀ ਜੁਲਾਈ ਦੋ ਹਜ਼ਾਰ ਤੇਈ ਤੇ ਜੂਨ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਜ਼ੀਰੋ ਦਸ਼ਮਲਵ ਅੱਠ ਫੀਸਦੀ ਦੀ ਕਮੀ ਹੈ। ਗ੍ਰੇਟਰ Vancouver ਰੀਅਲਟਰਸ ਦੇ ਅਰਥਸ਼ਾਸਤਰ ਤੇ ਡੇਟਾ ਮਾਹਰਾਂ ਦੇ ਨਿਰਦੇਸ਼ਕ ਦਾ ਕਹਿਣਾ ਹੈ ਕਿ ਇਹ ਗਿਣਤੀ ਖਰੀਦਦਾਰਾਂ ਦੀ ਹਿਚਕਿਚਾਹਟ ਨੂੰ ਦਰਸਾਉਂਦੀ ਹੈ, ਜੋ ਮਹੀਨੇ ਪਹਿਲਾਂ ਜੁਲਾਈ ਦੇ ਵਿੱਚ ਜਾਰੀ ਸੀ। ਐਂਡਰਿਊ ਲਿਸ ਦਾ ਕਹਿਣਾ ਹੈ ਕਿ ਬੈਂਕ ਆਫ ਕੈਨੇਡਾ the policy ਦਰ ਦੇ ਵਿੱਚ ਇੱਕ ਹੋਰ ਕਟੌਤੀ ਤੇ ਨਵੀਂ ਜਿਹੜੀ ਵਸਤੂ ਸੂਚੀ ਦੀ ਭੀੜ ਦੇ ਬਾਵਜੂਦ ਇਹ ਰੁਝਾਨ ਬਰਕਰਾਰ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਵੀ ਦੇਖਣਾ ਹੈਰਾਨੀਜਨਕ ਹੈ ਕਿ ਟ੍ਰਾਂਜੈਕਸ਼ਨ ਪੱਧਰ ਗਰਮੀਆਂ ਦੇ ਮੱਧ ਬਿੰਦੂ ਦੌਰਾਨ ਇਤਿਹਾਸਕ ਨੇਮਾਂ ਤੋਂ ਹੇਠਾਂ ਰਹਿੰਦੇ ਨੇ, ਜੋ ਬਹੁਤ ਕੁਝ ਕਵਰ ਕਰਦੇ ਨੇ। ਲੋਅਰ ਮੇਨਲੈਂਡ ਦੇ ਵਿੱਚ ਕਥਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਅੱਠ ਵਿਅਕਤੀਆਂ ਦੇ ਉੱਤੇ ਦੋਸ਼ ਲਗਾਏ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੰਜ ਵਿਅਕਤੀਆਂ ਅਤੇ ਤਿੰਨ ਔਰਤਾਂ ਤੇ ਕੁੱਲ ਇਕੱਤੀ ਦੇ ਉੱਤੇ ਚਾਰਜ ਲਗਾਏ ਗਏ ਨੇ। ਇਹ ਚਾਰਜ ਸ਼ੀਟ ਲੈਂਗਲੀ ਆਰਸੀਐਮਪੀ ਅਤੇ ਪ੍ਰੋਵਿੰਸ ਦੀ anti gang agency Combined Forces Special Enforcement Unit ਨੇ ਸਾਂਝੀ ਕਾਰਵਾਈ ਤੋਂ ਬਾਅਦ ਲਗਾਏ ਗਏ ਨੇ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦਸੰਬਰ ਦੋ ਹਜ਼ਾਰ ਬਾਈ ਤੋਂ ਦੋਵਾਂ ਏਜੰਸੀਆਂ ਨੇ ਸਾਂਝੀ ਜਾਂਚ ਸ਼ੁਰੂ ਕੀਤੀ ਸੀ, ਜਿਸ ਦੇ ਨਤੀਜੇ ਵਜੋਂ ਅਪ੍ਰੈਲ ਅਤੇ ਮਈ ਦੋ ਹਜ਼ਾਰ ਤੇਈ ਦੇ ਵਿਚਕਾਰ ਰਿਚਮੰਡ, ਕੋਕਿਟਲਮ, ਸਰੀ ਤੇ ਲੈਂਗਲੀ ਦੇ ਵਿੱਚ ਕਈ ਛਾਪੇਮਾਰੀਆਂ ਕੀਤੀਆਂ ਗਈਆਂ। ਇਹਨਾਂ ਛਾਪੇਮਾਰੀਆਂ ਦੌਰਾਨ ਅੱਠ ਗ੍ਰਿਫਤਾਰੀਆਂ ਸਮੇਤ ਪੈਸਾ, ਹਥਿਆਰ, ਵਾਹਨ ਤੇ ਇਸ ਤੋਂ ਇਲਾਵਾ ਡਰੱਗਜ਼ ਬਣਾਉਣ ਵਾਲਾ ਮਟੀਰੀਅਲ ਵੀ ਜ਼ਬਤ ਕੀਤਾ ਗਿਆ। ਇਸ ਦੌਰਾਨ ਪੁਲਿਸ ਦੇ ਵੱਲੋਂ ਤਿੰਨ ਦਸ਼ਮਲਵ ਸੰਤਾਲੀ ਮਿਲੀਅਨ ਡਾਲਰ ਦੀ ਫੈਂਟਨਿਲ ਅਤੇ ਦੋ ਦਸ਼ਮਲਵ ਛਿਆਨਵੇਂ ਮਿਲੀਅਨ ਡਾਲਰ ਦੀ ਐਮ ਡੀ ਐਮ ਏ ਸਮੇਤ ਕਈ ਨਸ਼ੀਲੇ ਪਦਾਰਥ ਜ਼ਬਤ ਕੀਤੇ ਗਏ। ਜ਼ਿਕਰਯੋਗ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਵਿੱਚੋਂ ਇੱਕ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਚੌਦਾਂ ਅਗਸਤ ਨੂੰ ਪਿਛਲੇ ਸਾਲ ਅਦਾਲਤ ਦੇ ਵੱਲੋਂ ਜ਼ਮਾਨਤ ਦੇ ਉੱਤੇ ਰਿਹਾ ਕਰ ਦਿੱਤਾ ਗਿਆ ਸੀ। ਇੱਕ ਇਕੱਤੀ ਸਾਲਾਂ ਦਾ ਵਿਅਕਤੀ ਇਸ ਮਾਮਲੇ ਦੇ ਵਿੱਚ ਹਾਲੇ ਵੀ ਕਸਟਡੀ ਦੇ ਵਿੱਚ ਹੈ। ਕਾਬਿਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗਜ਼ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਇੱਕ ਵੱਡਾ ਮੁੱਦਾ ਹੈ, ਜਿਸ ਵਿੱਚ ਸਭ ਤੋਂ ਵੱਡਾ ਕਾਰਨ ਫੈਂਟਨਿਲ ਵਰਗੇ ਟੌਕਸਿਕ ਡਰੱਗਜ਼ ਵੀ ਨੇ। ਇਹਨਾਂ ਖਿਲਾਫ ਬੇਸ਼ੱਕ ਲੰਮੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਹੈ, ਪਰ ਫਿਲਹਾਲ ਹੋਰ ਕੰਮ ਕਰਨ ਦੀ ਲੋੜ ਹੈ। ਬੀ ਸੀ ਦੇ ਵਿੱਚ ਦੋ ਹਜ਼ਾਰ ਚੌਵੀ ਵਿੱਚ ਡਰੱਗ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਵਿੱਚ ਨੌਂ ਫੀਸਦ ਦੀ ਕਮੀ ਆਈ ਹੈ, ਪਰ ਇਹ ਆਰਜ਼ੀ ਹੈ ਜਾਂ ਪੱਕੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਨਸ਼ਾ ਤਸਕਰਾਂ ਦੇ ਵੱਲੋਂ ਟੌਕਸਿਕ ਡਰੱਗਜ਼ ਦੀ ਸਪਲਾਈ ਨੂੰ ਵੀ ਨਕੇਲ ਪਾਉਣ ਦੀ ਲੋੜ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।